ਤਸਕਰੀ ਦੌਰਾਨ ਫੜੇ ਗਏ 12 ਊਂਠਾਂ ਨੂੰ ਬਠਿੰਡਾ ਪੁਲਿਸ ਨੇ ਭੇਜਿਆ ਰਾਜਸਥਾਨ। ਜੀ ਹਾਂ, ਦੱਸ ਦਈਏ ਕਿ ਬਠਿੰਡਾ ਪੁਲਿਸ ਵੱਲੋਂ ਇੱਕ ਮਹੀਨਾ ਪਹਿਲਾਂ ਤਸਕਰੀ ਕਰਕੇ ਲਿਜਾਏ ਜਾ ਰਹੇ 12 ਊਂਠਾਂ ਨੂੰ ਮੁੜ ਅਦਾਲਤੀ ਹੁਕਮਾਂ ਤੋਂ ਬਾਅਦ ਰਾਜਸਥਾਨ ਦੀ ਮਹਾਵੀਰ ਕੈਮਲ ਸੈਂਚੁਰੀ ਵਿੱਚ ਭੇਜੇ ਗਏ। ਜਾਣਕਾਰੀ ਦਿੰਦੇ ਹੋਏ ਐਸਐਚਓ ਥਾਣਾ ਕੈਨਾਲ ਹਰਜੀਵਨ ਸਿੰਘ ਨੇ ਦੱਸਿਆ ਕਿ ਇੱਕ ਮਹੀਨਾ ਪਹਿਲਾਂ ਪੁਲਿਸ ਚੌਂਕੀ ਵਰਧਮਾਨ ਵਿਖੇ ਸ਼ਿਵ ਜੋਸ਼ੀ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ ਸੀ ਤੇ ਇੱਕ ਕੈਂਟਰ ਵਿੱਚ 12 ਊਂਠਾਂ ਨੂੰ ਤਸਕਰੀ ਕਰਕੇ ਲਿਜਾਇਆ ਜਾ ਰਿਹਾ ਸੀ ਤੇ ਕਈ ਊਂਠਾਂ ਦੀ ਹਾਲਾਤ ਗੰਭੀਰ ਬਣੀ ਸੀ। ਤਾਂ ਸ਼ਿਵ ਜੋਸ਼ੀ ਦੀ ਸ਼ਿਕਾਇਤ ਤੇ ਪੁਲਿਸ ਵੱਲੋਂ ਇੱਕ ਕੈਂਟਰ ਵਿੱਚੋਂ 12 ਊਂਠ ਬਰਾਮਦ ਕੀਤੇ ਗਏ, ਜਿਨ੍ਹਾਂ ਤੋਂ ਬਾਅਦ ਬਠਿੰਡਾ ਦੀ ਇੱਕ ਗਊਸ਼ਾਲਾ ਵਿੱਚ ਰੱਖਿਆ ਗਿਆ। ਤਾਂ ਇਹਨਾਂ ਉੱਤੇ ਊਂਠਾਂ ਦੀ ਦੇਖਭਾਲ ਲਈ ਗਊਸ਼ਾਲਾ ਵੱਲੋਂ ਕੀਤੀ ਜਾ ਰਹੀ ਸੀ, ਪਰ ਰੱਖ ਰਖਾਅ ਵਿੱਚ ਪੁਲਿਸ ਵਿਭਾਗ ਤੇ ਗਊਸ਼ਾਲਾ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਅਦਾਲਤੀ ਹੁਕਮਾਂ ਤੇ ਸੀਨੀਅਰ ਪੁਲਿਸ ਅਧਿਕਾਰੀ ਦੀਆਂ ਹਦਾਇਤਾਂ ਤੋਂ ਬਾਅਦ ਅੱਜ 12 ਊਂਠਾਂ ਨੂੰ ਤਿੰਨ ਵੱਖ-ਵੱਖ ਟਰੱਕਾਂ ਰਾਹੀਂ ਰਾਜਸਥਾਨ ਦੀ ਮਹਾਵੀਰ ਕੈਮਲ ਸੈਂਚੁਰੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਉਹ ਨਾ ਜੀ, ਇੱਕ ਸਾਡੇ ਕੋਲੇ ਮੁਕੱਦਮਾ ਨੰਬਰ 191 30/11/24 ਨੂੰ ਸ਼ਿਵ ਜੋਸ਼ੀ ਦੇ ਬਿਆਨ ਤੇ ਅਸੀਂ ਉਹ ਦਰਜ ਕੀਤਾ ਸੀਗਾ। ਉਹਦੇ 'ਚ ਸਾਨੂੰ ਇੱਕ ਕੈਂਟਰ ਰੋਕਿਆ ਸੀਗਾ, ਉਹਦੇ 'ਚ 12 ਊਠ ਸੀਗੇ ਜੀ। ਉਹ 'ਚ ਐਨੀਮਲ ਕਰੂਲਟੀ ਐਕਟ ਦਾ ਅਸੀਂ ਪਰਚਾ ਦਰਜ ਕਰਤਾ ਸੀ। ਉਹਦੇ 'ਚ ਅਸੀਂ ਇਹ ਜਦੋਂ ਊਠ ਇਹ ਬੁਢਲਾਡੇ ਵਾਲੇ ਗਊਸ਼ਾਲਾ ਉਹਦੇ 'ਚ ਛੱਡਤੇ ਸੀਗੇ ਜੀ ਅਸੀਂ। ਉਦੋਂ ਬਾਅਦ ਜਦੋਂ ਸੀਨੀਅਰ ਅਫਸਰਾਂ ਵੱਲੋਂ ਇਹ ਸਾਨੂੰ ਆਰਡਰ ਮਿਲਿਆ ਵੀ ਇੱਥੇ ਇੱਕ ਮਹਾਵੀਰ ਕੈਮਲ ਸੈਂਚੁਰੀ ਹੈ ਸਰੋਹੀ ਰਾਜਸਥਾਨ 'ਚ, ਵੀ ਉਹਨੂੰ ਉੱਥੇ ਤਬਦੀਲ ਕਰ ਲਓ। ਉਹ ਅੱਜ ਅਸੀਂ ਟਰਾਂਸਪੋਰਟ ਵਿਭਾਗ ਨੇ ਸਾਨੂੰ ਗੱਡੀਆਂ ਦੇ ਦਿੱਤੀਆਂ ਤੇ ਵੈਟਰਨਰੀ ਵਿਭਾਗ ਹੈ ਜਿਹੜਾ ਇਹ ਸਾਡੇ ਨਾਲ ਹੈਗਾ। ਉਹ ਤਿੰਨ ਗੱਡੀਆਂ 'ਚ ਅਸੀਂ ਉਹ ਊਠ ਲੋਡ ਕਰ ਲਿਆ ਜੀ ਤੇ ਇਹ ਅਸੀਂ ਗੁਰਮੀਤ ਸਿੰਘ ਦੀ ਅਗਵਾਈ 'ਚ ਅਸੀਂ ਉਹਨਾਂ ਨੂੰ ਉੱਥੇ ਮਹਾਵੀਰ ਕੈਮਲ ਜਿਹੜੀ ਹੈ ਸੈਂਚੁਰੀ ਹੈ ਸਰੋਹੀ, ਉੱਥੇ ਛੱਡਣ ਜਾ ਰਹੇ ਹਾਂ।
ਸਰ, ਕਿੰਨਾ ਕੁ ਰੱਖ ਰਖਾਅ 'ਚ ਦਿੱਕਤਾਂ ਆਈਆਂ ਜਾਂ ਕੀ ਕੀ ਸਮੱਸਿਆਵਾਂ ਆਈਆਂ ਤੁਹਾਨੂੰ?
ਦੇਖੋ ਜੀ, ਰੱਖ ਰਖਾਵ 'ਚ ਦਿੱਕਤਾਂ ਤਾਂ ਆਉਂਦੀਆਂ ਹੀ ਹੈ, ਕਿਉਂ ਇਹ ਜਾਨਵਰ ਵੱਡਾ ਹੈਗਾ, ਇਹਦੇ ਲਈ ਪ੍ਰੋਪਰ ਕਿਤੇ ਇੰਤਜ਼ਾਮ ਵੀ ਨਹੀਂ ਸੀਗਾ ਤੇ ਫਿਰ ਵੀ ਅਸੀਂ ਅਫਸਰਾਂ ਦੇ ਸਹਿਯੋਗ ਨਾਲ ਅਸੀਂ ਇਹਨੂੰ ਹੈਂਡਲ ਕਰ ਲਿਆ ਸੀ।
ਕਿੰਨੇ ਊਠ ਭੇਜੇ ਗਏ ਜੀ?
ਇਹ 12 ਊਠ ਹੈ ਜੀ, ਤਿੰਨ ਗੱਡੀਆਂ ਅਸੀਂ ਸਾਨੂੰ ਟਰਾਂਸਪੋਰਟ ਵਿਭਾਗ ਨੇ ਦੇ ਦਿੱਤੀਆਂ। 12 ਅਸੀਂ ਤਿੰਨ ਤਿੰਨ ਚਾਰ ਚਾਰ ਕਰਕੇ ਤਿੰਨਾਂ ਗੱਡੀਆਂ 'ਚ ਅਸੀਂ ਲੋਡ ਕਰ ਲਏ ਤੇ ਇਹ ਛੱਡ ਆਵਾਂਗੇ।
ਸਰ, ਜਿਸ ਤਰ੍ਹਾਂ ਠੰਡ ਦਾ ਪ੍ਰਕੋਪ ਹੈ, ਕਿਸ ਤਰ੍ਹਾਂ ਦੀ ਦੇਖ ਰੇਖ ਜਾਂ ਨਿਗਰਾਨੀ ਕੀਤੀ ਜਾ ਰਹੀ ਹੈ?
ਨਿਗਰਾਨੀ ਵੈਟਰਨਰੀ ਵਿਭਾਗ ਸਾਡੇ ਨਾਲ ਹੈ। ਪਹਿਲਾਂ ਵੀ ਵੈਟਰਨਰੀ ਵਿਭਾਗ ਨੇ ਸਾਨੂੰ ਸਹਿਯੋਗ ਦਿੱਤਾ ਹੈਗਾ, ਹੁਣ ਵੀ ਦੇ ਰਹੇ ਹੈਗੇ। ਉੱਥੇ ਉਹਨਾਂ ਨਾਲ ਤਾਲਮੇਲ ਵੀ ਹੋ ਗਿਆ ਸਾਡਾ ਮਹਾਂਵੀਰ ਸੈਂਚੁਰੀ ਨਾਲ ਤੇ ਅੱਗੇ ਉਹਨਾਂ ਦੀ ਨਿਗਰਾਨੀ 'ਚ ਇੱਥੇ ਛੱਡਾਂਗੇ।